ਲਕਸ਼ਮੀਕਾਂਤ ਚਾਵਲਾ ਤਾਂ ਅਰੁਣ ਖੰਨਾ ਨੂੰ ਕਿ ਇਹਨਾਂ ਨੇ ਬਾਬਰੀ ਮਸਜਿਦ ਗਿਰਾਈ ਹੈ, ਤਾਂ ਇਹਨਾਂ ਨੂੰ ਕਹੋ ਬਿਸਤਰ ਆਪਣੇ ਚੁੱਕ ਲੈਣ, ਤਾਂ ਅਸੀਂ ਇਹਨਾਂ ਨੂੰ ਛੱਡਣਾ ਨਹੀਂ ਹੈ। ਸਵੇਰੇ ਅੱਜ ਆਇਆ ਤਾਂ ਜਦੋਂ ਦੇਖਿਆ 8:44 ਮਿੰਟ ਤੇ ਇੱਕ ਫੋਨ ਆਇਆ, ਉਹ ਕਹਿ ਰਹੇ ਸੀ ਕਿ ਲਕਸ਼ਮੀਕਾਂਤ ਚਾਵਲਾ ਤੇ ਅਰੁਣ ਖੰਨਾ ਦੋਵਾਂ ਨੇ ਬਾਬਰੀ ਮਸਜਿਦ ਢਾਈ ਹੈ, ਅਸੀਂ ਇਹਨਾਂ ਦਾ ਬਿਸਤਰ ਚੁੱਕ ਕੇ ਗੋਲ ਹੋ ਜਾਣ, ਅਸੀਂ ਇਹਨਾਂ ਨੂੰ ਛੱਡਣਾ ਨਹੀਂ।
ਜੀ।
ਹਾਂ, ਇਹ ਗੱਲ ਉਹਨੇ ਕਹੀ ਹੈ। ਜਿਹੜਾ ਨੰਬਰ ਹੈਗਾ, ਇਹ ਫੋਨ ਤੇ ਆਇਆ ਹੈਗਾ, ਇਹਦੀ ਡਿਟੇਲ ਕਢਾਈ ਜਾਏਗੀ ਤਾਂ ਸਾਰੀ ਜਾਣਕਾਰੀ ਕੀ ਕੀ ਕਿਹਾ ਉਹਨੇ ਸਾਰੀ ਤੁਹਾਨੂੰ ਸਾਹਮਣੇ ਆ ਜਾਏਗੀ।
ਲਕਸ਼ਮੀਕਾਂਤ ਚਾਵਲਾ ਇੱਥੇ ਕਿਹੜੇ ਅਹੁਦੇ ਤੇ ਹੈ?
ਪ੍ਰਧਾਨ ਦੇ ਅਹੁਦੇ ਤੇ।
ਤੇ ਅਰੁਣ ਖੰਨਾ ਜੀ?
अरुण खन्ना जी महामंत्री दुर्गियाना कमेटी। मैं रामजी पाठक सर, दुर्गियाना मंदिर कार्यालय में काम करता हूँ।
जी।
मेरी ड्यूटी इंक्वायरी पे है, जो फ़ोन आए तो उन्होंने कवर करता हूँ और सुन के उसकी जानकारी देता हूँ।
जी। जी।
तो सर, मैं सवेरे आज आया तो ਜਦੋਂ ਦੇਖਿਆ 8:44 ਮਿੰਟ ਤੇ ਇੱਕ ਫੋਨ ਆਇਆ, ਉਹ ਕਹਿ ਰਹੇ ਸੀ ਕਿ ਲਕਸ਼ਮੀਕਾਂਤ ਚਾਵਲਾ ਤੇ ਅਰੁਣ ਖੰਨਾ ਦੋਵਾਂ ਨੇ ਬਾਬਰੀ ਮਸਜਿਦ ਢਾਈ ਹੈ, ਅਸੀਂ ਇਹਨਾਂ ਦਾ ਬਿਸਤਰ ਚੁੱਕ ਕੇ ਗੋਲ ਹੋ ਜਾਣ, ਅਸੀਂ ਇਹਨਾਂ ਨੂੰ ਛੱਡਣਾ ਨਹੀਂ।
ਜੀ।
ਹਾਂ, ਇਹ ਗੱਲ ਉਹਨੇ ਕਹੀ ਹੈ। ਜਿਹੜਾ ਨੰਬਰ ਹੈਗਾ, ਇਹ ਫੋਨ ਤੇ ਆਇਆ ਹੈਗਾ, ਇਹਦੀ ਡਿਟੇਲ ਕਢਾਈ ਜਾਏਗੀ ਤਾਂ ਸਾਰੀ ਜਾਣਕਾਰੀ ਕੀ ਕੀ ਕਿਹਾ ਉਹਨੇ ਸਾਰੀ ਤੁਹਾਨੂੰ ਸਾਹਮਣੇ ਆ ਜਾਏਗੀ।
ਇਸ ਤੋਂ ਬਾਅਦ ਦੁਬਾਰਾ ਫਿਰ ਫੋਨ ਆਇਆ?
ਹਾਂ, ਉਸ ਤੋਂ ਬਾਅਦ ਫਿਰ 9:01 ਮਿੰਟ ਤੇ ਦੁਬਾਰਾ ਫੋਨ ਆਇਆ, ਜਿਹੜਾ ਕਿ ਉਹਨੇ ਕਿਹਾ ਕਿ ਉਹੀ ਗੱਲ ਨੂੰ ਦੁਬਾਰਾ ਰਿਪੀਟ ਕੀਤੀ ਹੈ। ਤਾਂ ਉਹਨਾਂ ਨੇ ਕਿਹਾ ਕਿ ਮੈਂ ਤੈਨੂੰ ਫਿਰ ਇੱਕ ਵਾਰੀ ਕਹਿ ਰਿਹਾ, ਮੇਰੇ ਤੇ ਵੀ ਗੁੱਸਾ ਕੀਤਾ ਉਹਨੇ, ਕੌਣ ਬੋਲ ਰਿਹਾ ਤੂੰ, ਮਤਲਬ ਔਖਾ ਸਿੱਧਾ ਹੋਇਆ। ਜਿਹੜਾ ਸਾਰੀ ਜਾਣਕਾਰੀ ਤੁਹਾਨੂੰ ਫੋਨ ਦੇ ਜਿਹੜੇ ਮੇਰੇ ਕੋਲ ਆਇਆ, 9:01 ਮਿੰਟ ਤੇ ਲਾਸਟ ਫੋਨ ਉਹਨਾਂ ਦਾ ਆਇਆ, 8:44 ਮਿੰਟ ਤੇ ਪਹਿਲਾ ਫੋਨ ਆਇਆ।
ਤੇ ਇੱਕ ਮੰਦਿਰ ਨੂੰ ਵੀ ਕੋਈ ਧਮਕੀ ਦਿੱਤੀ ਜਾਂ ਸਿਰਫ ਲਕਸ਼ਮੀਕਾਂਤ ਚਾਵਲਾ ਨੂੰ?
ਲਕਸ਼ਮੀਕਾਂਤ ਚਾਵਲਾ ਤਾਂ ਅਰੁਣ ਖੰਨਾ ਨੂੰ ਕਿ ਇਹਨਾਂ ਨੇ ਬਾਬਰੀ ਮਸਜਿਦ ਗਿਰਾਈ ਹੈ, ਤਾਂ ਇਹਨਾਂ ਨੂੰ ਕਹੋ ਬਿਸਤਰ ਆਪਣੇ ਚੁੱਕ ਲੈਣ, ਤਾਂ ਅਸੀਂ ਇਹਨਾਂ ਨੂੰ ਛੱਡਣਾ ਨਹੀਂ ਹੈ।
ਹੋਰ ਕੋਈ ਮੰਦਿਰ ਨੂੰ ਬੰਦ ਕਰਨ ਦੀ ਗੱਲ ਕੀਤੀ?
ਮੰਦਰ ਦਾ ਨਾਂ ਨਹੀਂ ਲਿਆ ਉਹਨੇ।
ਅੱਛਾ, ਸਿਰਫ ਲਕਸ਼ਮੀਕਾਂਤ ਚਾਵਲਾ ਦਾ ਤੇ ਅਰੁਣ ਲਕਸ਼ਮੀਕਾਂਤ ਚਾਵਲਾ ਇੱਥੇ ਕਿਹੜੇ ਅਹੁਦੇ ਤੇ ਹੈ?
ਅਰੁਣ ਖੰਨਾ ਦਾ ਨਾਂ ਲਿਆ ਜੀ। ਪ੍ਰਧਾਨ ਦੇ ਅਹੁਦੇ ਤੇ।
ਤੇ ਅਰੁਣ ਖੰਨਾ ਜੀ?
ਅਰੁਣ ਖੰਨਾ ਜੀ ਮਹਾਮੰਤਰੀ ਦੁਰਗਿਆਣਾ ਕਮੇਟੀ।
ਠੀਕ।
ਤੁਹਾਡੇ ਵੱਲੋਂ ਜਾਣਕਾਰੀ ਦਿੱਤੀ ਗਈ ਪ੍ਰਸ਼ਾਸਨ?
ਮੈਂ ਆਪਣੇ ਸੁਪਰਡੈਂਟ ਨੂੰ ਦੱਸਿਆ ਜੀ, ਮਿਸਟਰ ਪਿੰਕ ਰਾਜ ਨੂੰ, ਜਿਹੜਾ ਸਾਡਾ ਆਫਿਸ ਦਾ ਸੁਪਰਡੈਂਟ ਮਿਸਟਰ ਪਿੰਕ ਰਾਜ ਜੀ, ਉਹਨਾਂ ਨੂੰ ਜਾਣਕਾਰੀ ਦਿੱਤੀ। ਅੱਗੇ ਉਹਨੇ ਕਿਹਨੂੰ ਕਿਹਨੂੰ ਜਾਣਕਾਰੀ ਦਿੱਤੀ, ਉਹਨੇ ਸਾਰੀ ਡਿਟੇਲ ਦੱਸਣੀ ਹੈ ਜੀ।
ਠੀਕ ਹੈ।
ਮੈਂ ਉਸੇ ਵੇਲੇ ਉਹਨਾਂ ਨੂੰ ਜਾਣਕਾਰੀ ਦੇ ਦਿੱਤੀ ਜੀ। ਉਹ ਅੱਗੇ ਜਿਹਨੂੰ ਜਿਹਨੂੰ ਵੀ ਜਾਣਕਾਰੀ ਦਿੱਤੀ ਹੈ, ਉਹਨੇ ਦਿੱਤੀ ਹੈ, ਮੇਰੇ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਜੀ।
ਠੀਕ ਹੈ।
ਹਾਂ।
ਦੁਰਗਿਆਣਾ ਮੰਦਿਰ 'ਚ ਅੱਜ ਸਵੇਰੇ ਲਕਸ਼ਮੀਕਾਂਤ ਚਾਵਲਾ ਜੀ ਦੇ ਨਾਮ ਨੂੰ ਲੈ ਕੇ ਕੀ ਹੈ ਪੂਰੀ ਡਿਟੇਲ ਤੇ ਕੀ ਕੀਤੀ ਜਾ ਰਹੀ ਹੈ?
ਕੋਈ ਨਹੀਂ, ਅਨਨੋਨ ਨੰਬਰ ਤੋਂ ਕਾਲ ਹੈ, ਉਹ ਅਸੀਂ ਦੇਖ ਰਹੇ ਹਾਂ, ਦੇਖ ਕੇ ਤੁਹਾਨੂੰ ਦੱਸ ਦਿਆਂਗੇ ਜੋ ਵੀ ਹੋਏਗਾ ਤੁਹਾਨੂੰ ਦੱਸ ਦਿਆਂਗੇ।
ਸੁਰੱਖਿਆ ਵਧਾਈ ਗਈ ਹੈ?
ਬਿਲਕੁਲ ਜੀ, ਬਿਲਕੁਲ, ਸੁਰੱਖਿਆ ਆਲਰੇਡੀ ਚੱਲ ਰਹੀ ਹੈ। ਸਾਡੇ ਦੋਨੋਂ ਪਾਸੇ ਸਿਕਿਉਰਿਟੀ ਵੀ ਲੱਗੀਆਂ ਵਾ, ਬਾਕੀ ਫੋਰਸ ਵੀ ਲੱਗੀ ਆ, ਵਿਦ ਵੈਪਨ ਲੱਗੀ ਆ, ਠੀਕ ਹੈ ਜੀ।
ਡੌਗ ਟੀਮਾਂ ਵੀ ਆਈਆਂ ਸੀ?
ਹਾਂਜੀ, ਐਂਟੀ ਸੈਬੋਟੇਜ ਚੈੱਕ ਰੋਜ਼ ਚੱਲ ਰਿਹਾ ਜੀ, ਡੇਲੀ ਚੱਲ ਰਿਹਾ 26 ਜਨਵਰੀ ਕਰਕੇ।
ਠੀਕ ਹੈ।